ਕੋਕਰੇ ਪੁੱਛੀ ਚਾਲੀ ਨਹੀਂ ਜੀ ਆ ਪਹਿਲਾ ਸਾਡਾ ਬੋਲਿਆ ਜਾਂਦਾ ਰਹੇ ਆ ਸਾਡੇ ਲੋਕ ਸਾਈਡ ਮਾਗੇ ਲੱਗੇ ਦੇ ਤੇ ਤੋਂ ਕਰਾਂਗੇ ਉਹਦੇ ਬਾਈ ਮੁੱਕ ਨਹੀਂ ਰੱਖੋ ਬਾਕੀ ਕੋਈ ਯਾਰ ਕੋਣ ਮਾੜਾ ਤੁਹਾਡਾ ਬਹੁਤ ਬੋਲਦਾ ਆ ਕੋਕੜਾ ਬੋਲਦਾ ਆ ਸਰਕਾਰੀ ਆ ਨਹੀਂ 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 ਪ੍ਰਾਈਵੇਟ ਮੁੰਡਾ ਤਾਂ 20 ਸਾਲ ਦਾ ਹੈ ਉਹ ਨੌਕਰੀ ਆ ਕਿਹਦੇ ਪ੍ਰਾਈਵੇਟ ਕੰਮ ਕਰਦਾ ਕੁੜੀਆਂ ਦਾ ਚੋਰ ਖਾ ਜਾਂਦੇ ਸਾਰੇ ਅੱਛਾ ਭਾਈ ਦਿਖਾ ਸਕਦੇ ਹੋ ਕਿਹੜੀ ਬਾਈਕ ਆ ਉਹਨਾਂ ਦੀ ਉਹਨਾਂ ਦੀ ਬਾਈਕ ਦਾ ਸਪਲੈਂਡਰ ਆ ਉਹ ਖੜੀ ਆ ਬਾਈਕ ਨੂੰ ਕੁਝ ਨਹੀਂ ਹੋਇਆ ਮੁੰਡੇ ਦੇ ਸਿਰ ਦੇ ਉੱਤੋਂ ਦੀ ਕ੍ਰੋਸ ਹੋ ਗਿਆ ਇਹ ਸਾਡੀ ਕੇਸੀ ਦਾ ਟਿੱਪਰ ਲਾ ਦਾ ਤੁਹਾਨੂੰ ਇਹ ਸਰ ਪਤਾ ਨਹੀਂ ਕਾਹਦਾ ਟਿੱਪਰ ਆ ਸਾਨੂੰ ਨਹੀਂ ਇਹਦਾ ਪਤਾ ਬਸ ਸਾਨੂੰ ਇਹ ਚਾਹੀਦਾ ਬੰਦਾ ਚਾਹੀਦਾ ਇਹ ਸਾਨੂੰ ਅਸੀਂ ਉਹਨੂੰ ਆਪ ਹੀ ਦੇਖ ਲਾਂਗੇ ਬਾਪੇ ਮੋਕੇ ਡਰਾਈਵਰ ਭੱਜ ਗਿਆ ਜੀ ਸੁਣ ਨਹੀਂ ਮੋਕੇ ਚਲ ਪੁਲਿਸ ਨੂੰ ਫੋਨ ਕੀਤਾ ਗੱਲ ਸੁਣ ਵੀ ਮੋਕੇ ਦੇ ਪੁਲਿਸ ਨਹੀਂ ਆਈ ਪੁਲਿਸ ਵਾਲ ਤੋਂ ਕੋਈ ਨਹੀਂ ਆਇਆ ਆ ਚੌਂਕੀ ਆ ਪੁਲਿਸ ਇੱਥੋਂ ਵੀ ਨਹੀਂ ਆਈ ਅੱਧ ਘੰਟੇ ਬਾਅਦ ਪੁਲਿਸ ਆਈ ਹੈ ਕੋਈ ਤੁਹਾਡੇ ਕਿ ਲੱਗਦੇ ਹੋ ਉਹ ਬ੍ਰਦਰ ਆ ਮੇਰੇ ਯਾਰ ਛੋਟੇ ਪਰ ਤਾਏ ਦੇ ਮੁੰਡੇ ਚਾਚੇ ਦੇ ਮੁੰਡੇ ਸਾਡੇ ਕੋਈ ਚੱਕ ਨਹੀਂ ਅੰਛਾ ਪਿੰਡੋਂ ਸਾਡੇ ਆ ਕਿਹੜੀ ਜਗ੍ਹਾ ਤੋਂ ਕਿਤੇ ਜਾ ਰਹੇ ਆ ਰਾੜ ਪਿੰਡ ਤੋਂ ਆ ਉਹ ਆਪਣੇ ਕੰਮ ਜਾ ਰਿਹਾ ਸੀ ਕੰਮ ਤੇ ਜਾ ਰਿਹਾ ਸੀ ਕਿਹੜੀ ਜਗ੍ਹਾ ਜਾ ਰਹੇ ਆ ਇਹ ਨਹੀਂ ਸਾਨੂੰ ਪਤਾ ਸਿਰੇ ਸਿਰੇ ਕੰਮ ਕਿੱਥੇ ਜਾਂਦਾ ਹੋ ਬੱਲਾ ਉਹ ਬੱਲਾ ਵਾਲੀ ਸਾਈਡ ਤੇ ਕੰਮ ਜਾਂਦਾ ਹੈ ਜੰਮਦਾ ਉਹ ਯਾਰ ਕੰਮ ਕਰਦਾ ਨਾਮ ਕੀ ਮੁੰਡੇ ਦਾ ਰਾਹੁਲ ਨਾਮ ਹੈ ਛੋਟਾ ਉਮਰ ਕਿੰਨੇ ਮੁੰਡੇ ਛੋਟੇ ਦੀ 20 ਸਾਲ ਉਮਰ ਹੈ ਮੈਰਿਟ ਹੈ ਬਾਈ ਨਹੀਂ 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 ਅਨਮੈਰਿਡ ਆ ਯਾਰ ਬੱਚਾ ਹਲੇ ਉਹ ਠੀਕ ਹੈ ਉਹਦੇ ਘਰ ਦੇ ਰੋ ਰੋ ਪਾਗਲ ਹੋਏ ਪਏ ਆ ਸਾਡੇ ਨਾਲ ਕੋਈ ਸਹਿਯੋਗ ਨਹੀਂ ਇਹਨਾਂ ਦਾ ਅਜੇ ਤੱਕ ਇਹਨਾਂ ਨੇ ਦੇਖਿਆ ਨਹੀਂ ਉਹ ਬੰਦਾ ਨਹੀਂ ਲੱਭ ਰਹੇ ਉਹਨਾਂ ਦਾ ਕੁਛ ਨਹੀਂ ਕਰ ਰਹੇ ਉਹਨਾਂ ਨੂੰ ਸੱਦੋ ਇੱਥੇ ਜਿਹੜਾ ਡਰਾਈਵਰ ਕਾਰਵਾਈ ਜਿਹੜੀ ਹੋਵੇ ਕਾਰਵਾਈ ਕਰਾਂਗੇ ਅਸੀਂ ਪੂਰੀ ਕਰਾਂਗੇ ਤਾਂ ਇੱਕ ਨਹੀਂ ਤਾਂ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਅੱਧੇ ਘੰਟੇ ਦੇ ਅੰਦਰ ਅੰਦਰ ਜੋ ਮਰਜ਼ੀ ਪ੍ਰਸ਼ਾਸਨ ਕਰਦਾ ਕਰ ਲਵੇ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਆ ਸਾਨੂੰ ਅਸੀਂ ਚੱਕਾ ਜਾਮ ਕਰ ਦੇਣਾ ਹੁਣੇ ਅਸੀਂ ਇਹਨਾਂ ਨੂੰ ਜੋ ਮਰਜ਼ੀ ਇਹ ਕਰ ਦੇ ਪ੍ਰਸ਼ਾਸਨ ਸਾਡੇ ਨਾਲ ਠੀਕ ਆ ਸਾਨੂੰ ਇਨਸਾਫ ਚਾਹੀਦਾ ਜਿਹੜੀ ਪੂਰੇ ਪ੍ਰਸ਼ਾਸਨ ਵੀ ਜਿਹੜਾ ਜਿਹੜਾ ਪਿੰਡ ਉਤਰਾੜ ਪਿੰਡ ਹੈ ਸਾ ਕ੍ਰੀਪ ਕੀ ਨਹਿਵਦੀ ਘਟਨਾ ਤੁਹਾਨੂੰ ਕੋਦੋਂ ਪਤਾ ਲੱਗਾ ਇਹ ਸਾਨੂੰ ਅੱਧਾ ਘੰਟਾ ਲੱਗੇ ਠਾਕ ਲੋਕ ਵਜੇ ਦੇ ਕਰੀਬ ਹੋਈ ਆ ਕਿਹੜੇ ਹਸਪੀਟਲ ਲੈ ਕੇ ਗਏ ਉਹ ਸਿਵਲ ਹਸਪੀਟਲ ਲੈ ਕੇ ਪੋਸਟਮਾਰਟਮ ਲਈ ਸਾਡ ਮੇ ਵੀ ਲੈ ਗਏ ਉਹਨੂੰ ਅੱਛਾ ਬੰਦਾ ਠੀਕ ਹੈ ਕਿ ਨਹੀਂ ਉਹ ਐਕਸਪਾਇਰ ਹੋ ਗਿਆ ਮੋਕੇ ਦੇ ਮੋਕੇ ਦੇ ਅੱਤੋ ਜੀ ਤੇ ਬਾਈ ਜਿਹੜਾ ਡਰਾਈਵਰ ਉਹ ਮੋਕੇ ਦੇ 도ੜ ਗਿਆ ਉਹ ਮੋਕੇ ਦੇ ਵੱਜ ਗਿਆ ਨਾ ਬਈ ਪਰਿਵਾਰ ਚ ਕੋਣ ਕੋਣੀ ਇਹਦੇ ਪਰਿਵਾਰ ਚ ਤਾਂ ਡੈਡੀ ਤਾਂ ਹੈ ਹੀ ਨਹੀਂ ਇਹਦੇ ਵਿਚਾਰੇ ਉਹ ਤਾਂ 5-6 ਸਾਲ ਦੋ ਭਰਾ ਆਏ ਆ ਇਹ ਇੱਕ ਇਹ ਛੋਟਾ ਮੁੰਡਾ ਹੈ ਉਹਨਾਂ ਦਾ ਤੇ ਮਾਂ ਆਇਆ ਉਹ ਵਿਚਾਰੀ ਰੋ ਰੋ ਪਾਗਲ ਹੋਈ ਫਈ ਆ ਇੱਕ ਕੋਈ ਪੀ ਘਰ ਵਾਲੀ ਇਹ ਨਾਲ ਐਕਸੀਡੈਂਟ ਹੋ ਗਿਆ ਅੱਛਾ ਜੀ ਹਾਂ ਜੀ ਤੇ ਲੜਕੇ ਨੂੰ ਲੈ ਕੇ ਹਸਪਤਾਲ ਗਏ ਆ ਅੱਛਾ ਤੇ ਡਰਾਈਵਰ ਮੁੱਕੇ ਦੇ ਰਸਤਾ ਰੈਸਟ ਕਰ ਲਓ ਭਾਜੀ ਰੈਸਟ ਕਰ ਇਹ ਕਿੱਥੇ ਦੇ ਰਹਿਣ ਵਾਲਾ ਭਾਜੀ ਕੋਈ ਐਡਰੈਸ ਨਾਮ ਪਤਾ ਕੁਛ ਦਾ ਡਰਾਈਵਰ ਦਾ ਨਾਮ ਵਗੈਰਾ ਕੁਛ ਲੱਡੀ ਨੰਬਰ ਐਕਸ 472 ਆ ਜੀ ਹਾਂਜੀ 5840 ਡਰਾਈਵਰ ਦਾ ਨਾਮ ਹੈਗਾ ਸੰਜੇ ਸਿੰਘ ਜੂਪੀ ਦਾ ਰਹਿਣਾ ਹੈ ਅੱਛਾ ਸਰ ਇੱਕ ਇੱਕ ਕੇਸੀ ਦਾ ਟਿੱਪਰ ਜੀਗਾ ਇਹ ਆਪਣੇ ਜਿਹੜੇ ਰੋਡ ਬਣਾਉਂਦੇ ਆ ਬਜਰੀ ਰੇਤ ਇਹ ਤਾਂ ਰੁਕਦਾ ਤੇ ਸਰ ਕੀ ਕਾਰਵਾਈ ਕੀਤੀ ਜਾਊਗੀ ਇਹ ਜੋ ਵੀ ਜਾਨੀ ਕਿ ਮੌਕੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜਿਹੜੀ ਵੀ ਧਾਰਾ ਲੱਗੇਗੀ ਉਹ ਬੱਚੇ ਨਾਲ ਹੋਏ ਹੁਸਾਨਾ ਦੇਖਿਆ ਜਾਏਗਾ